ਕਿਤਾਬ ਕੌਰਨਾਮਾ, ਖਾੜਕੂ ਸੰਘਰਸ਼ ਦੀਆਂ ਸ਼ਹੀਦ ਬੀਬੀਆਂ ਦੀ ਗਾਥਾ, ਲੇਖਕ ਬਲਜਿੰਦਰ ਸਿੰਘ ਕੋਟਭਾਰਾ। ਇੱਕੀਵੇਂ ਭਾਗ ਦੇ ਵਿੱਚ ਸੁਣੋ ਸ਼ਹੀਦ ਬੀਬੀ ਹਰਭਜਨ ਕੌਰ ਤੁੜ, ਸ਼ਹੀਦ ਮਾਤਾ ਗੁਰਦੀਪ ਕੌਰ ਚੋਹਲਾ ਸਾਹਿਬ, ਸ਼ਹੀਦ ਬੀਬੀ ਕੁਲਵੀਰ ਕੌਰ ਰਾਏਪੁਰ kalan, ਸ਼ਹੀਦ ਮਾਤਾ ਬਖਸ਼ੀਸ਼ ਕੌਰ ਲੱਖਣ ਕੇ ਪੱਡੇ ਅਤੇ ਸ਼ਹੀਦ ਮਾਤਾ ਚਰਨ ਕੌਰ ਚਲੈਲਾ। ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਬੀਬੀ ਹਰਭਜਨ ਕੌਰ ਤੁੜ, ਅਗਸਤ ਉੱਨੀ ਸੌ ਬਾਨਵੇਂ, ਸ਼ਾਮ ਸਾਢੇ ਪੰਜ ਵਜੇ। ਜਗ੍ਹਾ punjab ਖੇਤੀਬਾੜੀ ਯੂਨੀਵਰਸਿਟੀ ਤੇ ਹੈਬੋਵਾਲ ਬਸਤੀ ਲੁਧਿਆਣਾ। ਗੁਰਦੁਆਰਾ ਸਾਹਿਬ ਦੇ ਸਪੀਕਰ ਚੋਂ ਫਤਿਹ ਬੁਲਾ ਕੇ ਸੂਚਨਾ ਦੀ ਆਵਾਜ਼ ਆਈ। ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਰਾਹ 'ਚ ਲਵਾਰਸ ਖੜ੍ਹੇ ਇੱਕ ਲੇਡੀ ਸਾਈਕਲ ਨੂੰ ਕੋਈ Singh ਗੁਰਦੁਆਰਾ ਸਾਹਿਬ ਵਿਖੇ ਛੱਡ ਕੇ ਗਿਆ ਹੈ। ਜਿਸ ਕਿਸੇ ਦਾ ਹੈ ਉਹ ਲੈ ਜਾਓ, ਨਹੀਂ ਤਾਂ ਪੁਲਿਸ ਨੂੰ ਸੂਚਨਾ ਦੇ ਦਿੱਤੀ ਜਾਵੇਗੀ। ਦੁਬਾਰਾ ਫਿਰ ਬੇਨਤੀ। punjab ਖੇਤੀਬਾੜੀ ਯੂਨੀਵਰਸਿਟੀ ਵਿੱਚ ਮੁਲਾਜ਼ਮ ਬੀਬੀ ਬਲਵਿੰਦਰ ਕੌਰ ਉਰਫ ਬਿੰਦਰ ਤੇ ਉਸ ਦੇ ਪਤੀ ਭਾਈ ਨਿਰਮਲ Singh ਦੇ ਘਰ ਉਹਨਾਂ ਨੂੰ ਉਡੀਕ ਰਹੇ ਰਿਸ਼ਤੇਦਾਰਾਂ ਚੋਂ ਉਸ ਦੇ ਜੀਜੇ ਜਸਵੀਰ Singh ਨੇ ਕੰਨ ਚੁੱਕ ਲਏ ਤੇ ਉਸ ਨੇ ਆਪਣੀ ਪੰਜਾਹ ਸਾਲ ਦੇ ਕਰੀਬ ਉਮਰ ਦੀ ਸੱਸ ਮਾਤਾ ਨੂੰ ਕਿਹਾ, ਮਾਤਾ ਜੀ, ਮੈਨੂੰ ਲੱਗਦਾ ਕੁਝ ਗਲਤ ਹੋ ਗਿਆ। ਅੱਗੇ ਤਾਂ ਬਲਵਿੰਦਰ ਕੌਰ ਹੁਣੀ ਇਦੋਂ ਘੰਟਾ ਪਹਿਲਾਂ ਆ ਜਾਂਦੇ ਸੀ, ਅੱਜ ਦੋਹੇ ਜਾਣੇ ਨਹੀਂ ਆਏ। ਉਤੋਂ ਇਹ ਅਨਾਉਂਸਮੈਂਟ ਹੋਣ ਡਈ ਹੈ, ਰੱਬ ਨਾ ਕਰੇ। ਸਾਨੂੰ ਹੁਣੇ ਹੀ ਘਰ ਛੱਡ ਕੇ ਕਿਤੇ ਜਾਣਾ ਚਾਹੀਦਾ ਹੈ, ਆਪਾਂ ਕਿਸੇ ਹੋਰ ਦੇ ਘਰੇ ਚਲੇ ਜਾਂਦੇ ਹਾਂ। ਪੁੱਤ, ਮੈਂ ਕਿਹੜਾ ਬੇਗਾਨੇ ਥਾਂ ਆਈ ਵਾਂ, ਆਪਣੀ ਧੀ ਦੇ ਘਰ ਆਈ ਹਾਂ। ਤੁਸੀਂ ਸਾਰੇ ਜਣੇ ਚਲੇ ਜਾਓ, ਜੇ ਪੁਲਿਸ ਆਈ ਤਾਂ ਮੈਂ ਕਹਿ ਦੇਵਾਂਗੀ ਕਿ ਘਰੇ ਕੋਈ ਨਹੀਂ। ਪੁਲਿਸ ਨੇ ਮੇਰੇ ਤੋਂ ਕੀ ਕਰਵਾਉਣਾ, ਕਹਿ ਕੇ ਮਾਤਾ ਪਾਠ ਕਰਨ ਲੱਗ ਪਏ। ਵਾਰ-ਵਾਰ ਕਹਿਣ ਤੇ ਵੀ ਮਾਤਾ ਜੀ ਨਾ ਮੰਨੇ। ਮੈਂ ਉੱਥੋਂ ਆਪਣੀ ਘਰਵਾਲੀ ਸੁਖਵਿੰਦਰ ਕੌਰ, ਬੱਚੇ ਤੇ ਇਸ ਦੇ ਮਾਮੇ ਦੇ ਮੁੰਡੇ ਨੂੰ ਲੈ ਕੇ ਉੱਥੋਂ ਨਿਕਲ ਪਿਆ। ਇਹਨਾਂ ਨੂੰ ਗੁਆਂਢੀਆਂ ਦੇ ਘਰੇ ਛੱਡ ਕੇ ਆਪ ਨੇੜੇ ਹੀ ਇੱਕ ਟੋਏ 'ਚ ਛੁਪ ਕੇ ਬੈਠ ਗਿਆ। ਪੁਲਿਸ ਗ੍ਰਿਫਤ ਤੋਂ ਬਚਿਆ ਭਾਈ ਜਸਵੀਰ Singh ਹੱਡ ਬੀਤੀ ਦਾ ਗਵਾਹ। ਨੌਜਵਾਨ ਨੇ ਦੇਖਿਆ ਕਿ ਕੁਝ ਸ਼ੱਕੀ ਲੋਕ ਆਮ ਕੱਪੜਿਆਂ 'ਚ ਰੈਕੀ ਕਰ ਰਹੇ ਸਨ। ਸੂਹ ਲੈਣ ਲਈ ਕੁਝ ਵਿਅਕਤੀ ਅੱਡ-ਅੱਡ ਗਰੁੱਪਾਂ 'ਚ ਆ ਜਾ ਰਹੇ ਸਨ ਤਾਂ ਉਸ ਦਾ ਸ਼ੱਕ ਯਕੀਨ 'ਚ ਬਦਲ ਗਿਆ। ਛੱਪੜ ਦੇ ਟੋਏ 'ਚ ਬੈਠੇ ਉਸ ਨੇ ਆਪਣੇ ਆਪ ਨੂੰ ਚੰਗੀ ਤਰ੍ਹਾਂ ਲੁਕੋ ਲਿਆ। ਉਸ ਨੇ ਸਮਾਂ ਦੇਖਿਆ ਤਾਂ ਸ਼ਾਮ ਦੇ ਪੌਣੇ ਅੱਠ ਵੱਜ ਚੁੱਕੇ ਸਨ। ਆਮ ਕੱਪੜਿਆਂ 'ਚ ਪੁਲਿਸ ਵੱਡੀ ਗਿਣਤੀ 'ਚ ਆਈ ਅਤੇ ਉਸ ਮਕਾਨ ਨੂੰ, ਜਿਸ ਤੋਂ ਉਸ ਨੇ ਟਾਲਾ ਵੱਟਿਆ ਹੋਇਆ ਸੀ, ਨੂੰ ਚਾਰੇ ਪਾਸੇ ਘੇਰ ਲਿਆ। ਬਹੁਤ ਤੇਜ਼ੀ ਨਾਲ ਘਰ ਦੀ ਤਲਾਸ਼ੀ ਕੀਤੀ ਗਈ। ਉਹਨਾਂ ਕਾਫੀ ਸਮਾਨ ਗੱਡੀਆਂ 'ਚ ਸੁੱਟਿਆ।
ਤੇ ਮੌਕੇ ਤੇ ਮੌਜੂਦ ਬਜ਼ੁਰਗ ਮਾਤਾ ਤੇ ਇੱਕ ਹੋਰ ਨੂੰ ਅਗਵਾ ਕਰਕੇ ਆਪਣੇ ਨਾਲ ਲੈ ਗਏ ਤੇ ਆਸੇ-ਪਾਸੇ ਸਿਵਲ ਕੱਪੜਿਆਂ 'ਚ ਹੀ ਕਾਫੀ ਮੁਲਾਜ਼ਮਾਂ ਨੂੰ ਕਨਸੋਆਂ ਲੈਣ ਲਈ ਛੱਡ ਦਿੱਤਾ ਗਿਆ। ਜ਼ਿਲ੍ਹਾ amritsar ਦੇ ਤਰਨਤਾਰਨ ਤੋਂ ਵੀਹ ਕਿਲੋਮੀਟਰ ਦੂਰ ਇੱਕ ਮਸ਼ਹੂਰ ਪਿੰਡ ਤੁੜ ਹੈ, ਜਿੱਥੋਂ ਦੀ ਵਸਨੀਕ ਮਾਤਾ ਹਰਭਜਨ ਕੌਰ ਲੁਧਿਆਣਾ ਵਿਖੇ ਆਪਣੀ ਧੀ ਬਲਵਿੰਦਰ ਕੌਰ ਨੂੰ ਮਿਲਣ ਆਈ ਹੋਈ ਸੀ। ਉਸ ਦਿਨ ਹੀ ਉਸ ਦੀ ਇੱਕ ਹੋਰ ਧੀ ਸੁਖਵਿੰਦਰ ਕੌਰ ਉਰਫ ਵੀਰ ਕੌਰ ਤੇ ਉਸ ਦਾ ਪਤੀ ਵੀ ਮਿਲਣ ਆਏ ਸਨ। ਹੁਸ਼ਿਆਰਪੁਰ ਪੁਲਿਸ ਤੇ ਐਸਐਸਪੀ ਦਿਨਕਰ ਗੁਪਤਾ ਬੀਬੀ ਹਰਭਜਨ ਕੌਰ ਨੂੰ ਕਿੱਥੇ ਲੈ ਗਿਆ ਤੇ ਕਦੋਂ ਖਪਾਈ, ਇਸ ਬਾਰੇ ਅੱਜ ਤੱਕ ਵੀ ਪਤਾ ਨਹੀਂ ਲੱਗ ਸਕਿਆ। ਇਹ ਉਹੀ ਦਿਨਕਰ ਗੁਪਤਾ ਹੈ ਜੋ ਕੁਝ ਸਮਾਂ ਪਹਿਲਾਂ punjab ਦਾ ਡੀਜੀਪੀ ਸੀ ਤੇ ਹੁਣ N I A National Investigation Agency ਦਾ ਮੁਖੀ ਹੈ। ਮਾਤਾ ਦੀ ਸ਼ਹਾਦਤ ਦਾ ਕਾਰਨ। ਅਗਵਾ ਕੀਤੀ ਗਈ ਬੀਬੀ ਹਰਭਜਨ ਕੌਰ ਦਾ ਕਸੂਰ ਇਹ ਸੀ ਕਿ ਉਹਨਾਂ ਦਾ ਜਵਾਈ ਭਾਈ Ranjit Singh Happy Bhindranwala Tiger Force of Khalistan ਦੇ ਇੱਕ ਉੱਘੇ ਆਗੂ ਸਨ। ਮਾਤਾ ਜੀ ਦੇ ਦੂਜੇ ਜਵਾਈ ਸਰਦਾਰ ਨਿਰਮਲ Singh ਤੇ ਨਿਰਮਲ Singh ਦੀ ਸੁਪਤਨੀ ਬੀਬੀ ਬਲਵਿੰਦਰ ਕੌਰ ਲਹਿਰ ਦੇ ਹਮਦਰਦ ਸਨ, ਜਿਸ ਕਰਕੇ ਉਹਨਾਂ ਦਾ ਤੇ ਖਾੜਕੂ ਭਾਈ ਰਣਜੀਤ Singh ਹੈਪੀ ਦਾ ਆਪਸੀ ਤਾਲਮੇਲ ਸੀ ਅਤੇ ਜਥੇਬੰਦੀ 'ਚ ਕੰਮ ਕਰਦਾ ਸੀ। ਅਗਵਾ ਕਾਂਡ ਤੋਂ ਪਹਿਲਾਂ ਕੀ ਹੋਇਆ? ਹਰਭਜਨ ਕੌਰ ਨੂੰ ਅਗਵਾ ਕਰਨ ਤੋਂ ਪਹਿਲਾਂ ਪੁਲਿਸ ਨੇ ਪੀਏਯੂ 'ਚ ਨੌਕਰੀ ਕਰਦੀ ਉਹਨਾਂ ਦੀ ਬੇਟੀ ਬਲਵਿੰਦਰ ਕੌਰ ਤੇ ਜਵਾਈ ਨੂੰ ਐਸਐਸਪੀ ਦਿਨਕਰ ਗੁਪਤਾ ਦੀ ਅਗਵਾਈ 'ਚ ਹੁਸ਼ਿਆਰਪੁਰ ਪੁਲਿਸ ਨੇ ਅਗਵਾ ਕਰ ਲਿਆ ਸੀ। ਦਿਨ ਭਰ ਤਸ਼ੱਦਦ ਕਰਨ ਤੋਂ ਬਾਅਦ ਉਹਨਾਂ ਦੀ ਬੇਟੀ ਬਲਵਿੰਦਰ ਕੌਰ ਨੂੰ ਉੱਥੇ ਲੈ ਕੇ ਆਏ ਸਨ, ਜਿੱਥੇ ਬੀਟੀਐਫ ਜਥੇ ਦਾ ਇੱਕ ਖਾੜਕੂ Singh ਠਹਿਰਿਆ ਹੋਇਆ ਸੀ। ਪਰਿਵਾਰਕ ਪਿਛੋਕੜ। ਬੀਬੀ ਹਰਭਜਨ ਕੌਰ ਦਾ ਜਨਮ ਵਿਦੇਸ਼ 'ਚ ਸਿੰਗਾਪੁਰ ਵਿਖੇ ਮਾਤਾ ਗੁਰਦੀਪ ਕੌਰ ਤੇ ਪਿਤਾ ਸਰਦਾਰ ਭਾਨ Singh ਦੇ ਘਰ ਹੋਇਆ। ਸਰਦਾਰ ਭਾਨ Singh ਸਰਹਾਲੀ ਨੇੜੇ ਪਿੰਡ ਮਰਹਾਣਾ ਤੋਂ ਸਿੰਗਾਪੁਰ ਗਏ ਹੋਏ ਸਨ। ਉਹਨਾਂ ਨੇ ਸਕੂਲ 'ਚੋਂ ਮਿਡਲ ਤੱਕ ਪੜ੍ਹਾਈ ਕੀਤੀ। ਹਰਭਜਨ ਕੌਰ ਦਾ ਵਿਆਹ ਕਿਰਸਾਨੀ ਕਿੱਤੇ ਨਾਲ ਸੰਬੰਧਿਤ ਪਿੰਡ ਤੁੜ ਵਾਸੀ ਸਰਦਾਰ ਸ਼ੇਰ Singh ਦੇ ਪੁੱਤਰ ਸ਼ਿੰਗਾਰਾ Singh ਨਾਲ ਹੋਇਆ। ਉਹਨਾਂ ਦੇ ਘਰ ਤਿੰਨ ਬੇਟੀਆਂ ਰਣਬੀਰ ਕੌਰ ਰਾਣੀ, ਬਲਵਿੰਦਰ ਕੌਰ ਬਿੰਦਰ, ਵੀਰ ਕੌਰ, ਸੁਖਵਿੰਦਰ ਕੌਰ ਨੇ ਜਨਮ ਲਿਆ। ਪਿੰਡ ਤੁੜ ਤਰਨਤਾਰਨ ਤੋਂ ਚੌਦਾਂ ਕਿਲੋਮੀਟਰ ਤੇ ਚੋਹਲਾ ਸਾਹਿਬ ਤੋਂ ਪਹਾੜ ਵਾਲੇ ਪਾਸੇ ਤੇਰਾਂ ਕਿਲੋਮੀਟਰ ਦੂਰ ਹੈ। ਮੇਰੀ ਮਾਂ ਇੰਨਾ ਕੰਮ ਕਰਦੀ ਕਿ ਕਿਰਤ ਵਾਲਾ ਕੋਈ ਵੀ ਕੰਮ ਮਿਲ ਜਾਂਦਾ, ਉਹ ਕਰਨ 'ਚ ਝੱਕਦੀ ਨਹੀਂ ਸੀ। ਤਿੰਨ ਧੀਆਂ ਨੂੰ ਪਾਲਣ ਪੜ੍ਹਾਉਣ ਲਈ ਉਹ ਸਾਰੀ ਰਾਤ ਰਾਤ ਚਰਖਾ ਵੀ ਕੱਤਦੀ। ਉਹ ਦਿਨ ਰਾਤ ਇੱਕ ਜਾਣ ਕੇ ਮਿਹਨਤਾਂ ਕਰਦੀ ਸੀ। ਸੁਖਵਿੰਦਰ ਕੌਰ ਉਰਫ ਵੀਰ ਕੌਰ। ਖਾੜਕੂ ਹੈਪੀ ਨੂੰ ਇਸ਼ਾਰਾ। ਮਾਤਾ ਦੇ ਮਿਲਣ ਆਏ ਦੂਜੇ ਜਵਾਈ ਜਸਵੀਰ Singh ਦਾ ਖਾੜਕੂਆਂ ਨਾਲ ਮੇਲ ਜੋਲ ਹੋਣ ਕਾਰਨ ਉਹ ਚੌਕਸ ਰਹਿੰਦਾ ਸੀ। ਉਹਨਾਂ ਦਾ ਇੱਕ ਭਰਾ ਵੀ ਖਾੜਕੂ ਸੀ ਜੋ ਬਾਅਦ ਵਿੱਚ ਸ਼ਹੀਦ ਹੋ ਗਿਆ। ਪੁਲਿਸ ਦੀ ਵੱਡੇ ਪੱਧਰ ਦੀ ਛਾਪੇਮਾਰੀ ਤੋਂ ਉਹ ਸਮਝ ਗਿਆ ਕਿ ਮਾਮਲਾ ਗੜਬੜ ਹੋ ਗਿਆ। ਉਸ ਨੇ ਇਸ ਠਾਰ ਤੇ ਆ ਰਿਹਾ ਖਾੜਕੂ ਭਾਈ ਰਣਜੀਤ Singh ਹੈਪੀ ਵੇਖਿਆ। ਉਸ ਨੇ ਇਸ਼ਾਰੇ ਨਾਲ ਰੋਕ ਕੇ ਸਾਰੀ ਘਟਨਾ ਦੱਸੀ ਤਾਂ ਉਹ ਇੱਕਦਮ ਹੋਰ ਪਾਸੇ ਮੋੜਾ ਕੱਟ ਗਿਆ। ਮਾਤਾ ਦੇ ਪਤੀ ਨੂੰ ਖਪਾਉਣਾ। ਬੀਬੀ ਦਾ ਪਤੀ ਸ਼ਿੰਗਾਰਾ Singh ਵਾਹੀ ਦੇ ਨਾਲ ਪਿੰਡ 'ਚ ਡਾਕਟਰੀ ਦਾ ਵੀ ਕੰਮ ਕਰਦੇ ਸਨ। ਉਹਨਾਂ ਦੀ ਉਮਰ ਪੰਤਾਲੀ ਪੰਜਾਹ ਸਾਲ ਦੇ ਕਰੀਬ ਸੀ। ਇੱਕ ਦਿਨ ਉਹ sri anandpur sahib ਜਾ ਰਹੇ ਸਨ ਕਿ ਤਰਨਤਾਰਨ ਤੋਂ ਪੁਲਿਸ ਨੇ ਉਹਨਾਂ ਨੂੰ ਅਗਵਾ ਕਰ ਲਿਆ, ਫਿਰ ਕਦੇ ਨਾ ਲੱਭੇ। ਭਾਈ ਸ਼ਿੰਗਾਰਾ Singh ਦੀਆਂ ਦੋ ਭੈਣਾਂ ਜੀਤ ਕੌਰ ਤੇ ਤੀਰਥ ਕੌਰ ਸਨ। ਉਹਨਾਂ ਦਾ ਇੱਕ ਭਰਾ ਤੀਰਥ Singh ਹੈ। ਉੱਨੀ ਸੌ ਅਠਾਸੀ ਦੀ ਗੱਲ ਵਾ, ਮੈਂ ਆਪ ਪਾਪਾ ਜੀ ਨੂੰ ਛਾਬੜੀ ਸਾਹਿਬ ਤੱਕ ਸਾਈਕਲ ਤੇ ਛੱਡ ਕੇ ਆਈ। ਉਹਨਾਂ ਨੇ ਗੋਇੰਦਵਾਲ ਸਾਹਿਬ ਤੋਂ ਅੱਗੇ sri anandpur sahib ਜਾਣਾ। ਉਸ ਤੋਂ ਬਾਅਦ ਕੁਝ ਪਤਾ ਨਹੀਂ ਲੱਗਿਆ, ਪਰ ਇਹ ਪੱਕਾ ਪਤਾ ਕਿ ਪੁਲਿਸ ਨੇ ਹੀ ਚੱਕ ਕੇ ਲੋਪ ਕੀਤੇ ਨੇ। ਉਹਨਾਂ ਦੀ ਬੇਟੀ ਸੁਖਵਿੰਦਰ ਕੌਰ ਉਰਫ ਵੀਰ ਕੌਰ ਦੇ ਸ਼ਬਦ। ਪਰਿਵਾਰ ਚੋਂ ਇੱਕ ਹੋਰ ਨੌਜਵਾਨ। ਮਾਤਾ ਹਰਭਜਨ ਕੌਰ ਦੇ ਜੇਠ ਦੇ ਮੁੰਡੇ ਨੂੰ ਪੁਲਿਸ ਨੇ ਅਗਵਾ ਕੀਤਾ ਕਿਉਂਕਿ ਉਹ ਲਹਿਰ ਦਾ ਹਮਦਰਦੀ ਸੀ। ਤਸੀਹੇ ਦੇਣ ਬਾਅਦ ਉਸ ਦੀ ਲਾਸ਼ ਖੁਰਦ-ਬੁਰਦ ਕਰ ਦਿੱਤੀ। ਉਹਨਾਂ ਦਾ ਨਾਂ ਭਾਈ ਜਗਤਾਰ Singh ਪੁੱਤਰ ਸਰਦਾਰ ਦਰਬਾਰਾ Singh ਸੀ ਤੇ ਉਮਰ ਵੀਹ ਸਾਲ ਸੀ। punjab ਪੁਲਿਸ ਵੱਲੋਂ ਪਿੰਡ ਤੁੜ ਦੇ ਖਪਾਏ ਕੁਝ ਹੋਰ ਨੌਜਵਾਨਾਂ ਬਾਰੇ ਸਾਬਕਾ ਫੌਜੀ ਭਾਈ ਲਖਵੀਰ Singh ਲੱਖਾ ਦੇ ਸ਼ਬਦ। ਮੇਰੇ ਯਾਦ ਵਾ ਚੌਦਾਂ ਨਵੰਬਰ ਦੀ ਦੀਵਾਲੀ ਸੀ। ਦੀਵਾਲੀ ਤੋਂ ਤਿੰਨ ਦਿਨ ਬਾਅਦ ਸਤਾਰਾਂ ਨਵੰਬਰ ਉੱਨੀ ਸੌ ਤਰਿਆਨਵੇਂ ਦੀ ਰਾਤ ਢਾਈ ਤਿੰਨ ਵਜੇ ਪੁਲਿਸ ਨੇ ਇਹਨਾਂ ਨੌਜਵਾਨਾਂ, ਮੇਰਾ ਭਰਾ ਭਾਈ ਜੋਗਿੰਦਰ Singh ਸਾਬਾ ਪੱਚੀ ਸਾਲ, ਭਾਈ ਗੁਰਮੇਲ Singh ਉਮਰ ਸਤਾਰਾਂ ਸਾਲ, ਨਿਸ਼ਾਨ Singh ਸਤਾਰਾਂ ਸਾਲ, ਭਾਈ ਸਤਨਾਮ Singh ਵੀਹ ਸਾਲ ਨੂੰ ਅਗਵਾ ਕਰਕੇ ਸ਼ਹੀਦ ਕਰਕੇ ਲਾਸ਼ਾਂ ਵੀ ਖੁਰਦ-ਬੁਰਦ ਕਰ ਦਿੱਤੀਆਂ। ਇਨਸਾਫ ਲਈ ਅਸੀਂ ਪੰਜ ਸਾਲ ਫਿਰਦੇ ਰਹੇ। ਐਸ ਪੀ ਆਪਰੇਸ਼ਨ amritsar ਦੇ ਇਨਕੁਆਰੀ ਸੀ, ਕੱਖ ਨਹੀਂ ਜੇ ਪੱਲੇ ਪਾਇਆ। ਐਸ ਪੀ ਖੂਬੀ ਰਾਮ ਕਹਿ ਦਿਆ ਕਰੇ ਕਿ ਚੁੱਪ ਕਰਕੇ ਟਿਕ ਕੇ ਘਰੇ ਬੈਠ ਜਾਓ। ਅਸੀਂ ਬੇਨਤੀਆਂ ਕਰਦੇ ਰਹੇ ਕਿ ਜਿਉਂਦੇ ਤਾਂ ਕਿਤੇ ਮਿਲਣੇ ਨਹੀਂ ਜੇ, ਸਾਨੂੰ ਮਰਿਆਂ ਦੀਆਂ ਤਰੀਕਾਂ ਹੀ ਦੱਸ ਦਿਓ। ਸ਼ਹਾਦਤ ਦੇਣ ਵਾਲੇ ਪਰਿਵਾਰਕ ਤੇ ਅਲੋਪ ਕੀਤੇ ਮੈਂਬਰ। ਨੰਬਰ ਇੱਕ ਭਾਈ ਸ਼ਿੰਗਾਰਾ Singh ਪਤੀ, ਨੰਬਰ ਦੋ ਬੀਬੀ ਬਲਵਿੰਦਰ ਕੌਰ ਧੀ, ਨੰਬਰ ਤਿੰਨ ਭਾਈ ਨਿਰਮਲ Singh ਜਵਾਈ, ਨੰਬਰ ਚਾਰ ਬੀਬੀ ਰਣਬੀਰ ਕੌਰ ਧੀ, ਨੰਬਰ ਪੰਜ ਭਾਈ ਰਣਜੀਤ Singh ਹੈਪੀ ਜਵਾਈ, ਨੰਬਰ ਛੇ ਭਾਈ ਜਗਤਾਰ Singh ਤੋੜ ਰਿਸ਼ਤੇਦਾਰ, ਨੰਬਰ ਸੱਤ ਭਾਈ ਨਿਰਮਲ Singh ਬੱਬਰ ਟੋਟੀਆਂ ਤੇ ਨੰਬਰ ਅੱਠ ਤਿੰਨ ਮਹੀਨਿਆਂ ਦੀ ਬੱਚੀ ਦੋਹਤੀ।
ਸ਼ਹੀਦ ਬੀਬੀ ਗੁਰਦੀਪ ਕੌਰ ਚੋਹਲਾ ਸਾਹਿਬ, ਵੀਹ ਚੇਤ ਸੰਮਤ ਪੰਜ ਸੌ ਅਠਾਰਾਂ, ਦੋ ਅਪ੍ਰੈਲ ਉੱਨੀ ਸੌ ਸਤਾਸੀ, ਸਮਾਂ ਰਾਤ ਇੱਕ ਤੋਂ ਦੋ ਵਜੇ ਤੱਕ, ਚੋਹਲਾ ਸਾਹਿਬ। ਕਸਬੇ 'ਚ ਇੱਕ ਸਿੱਖ ਦੇ ਘਰ 'ਚ ਸੁੱਤੀ ਪਈ ਮਾਤਾ ਤੇ ਆਮ ਕੱਪੜਿਆਂ 'ਚ ਆਈ ਪੁਲਿਸ ਨੇ ਅੰਨ੍ਹੇਵਾਹ ਗੋਲੀਬਾਰੀ ਕਰਕੇ ਉਸ ਨੂੰ ਥਾਂ 'ਤੇ ਹੀ ਸ਼ਹੀਦ ਕਰ ਦਿੱਤਾ। ਸਰਹਾਲੀ ਚੌਂਕੀ 'ਚ ਤਾਇਨਾਤ ਅਮਰੀਕ Singh ਇੰਸਪੈਕਟਰ ਨੂੰ ਐਸ ਐਚ ਓ ਦਾ ਇਸ਼ਾਰਾ ਹੋਇਆ ਤਾਂ ਤੇ ਉਸ ਨੇ ਉੱਥੇ ਲੈਟਰ ਪੈਡ ਦਾ ਇੱਕ ਪੰਨਾ ਸੁੱਟਿਆ, ਜਿਸ 'ਤੇ ਲਿਖਿਆ ਸੀ, ਇਸ ਬੁੜੀ ਦਾ ਸਬੰਧ ਪੁਲਿਸ ਨਾਲ ਹੋਣ ਕਰਕੇ ਅਸੀਂ ਖਾੜਕੂ ਇਸ ਦੇ ਕਤਲ ਦੀ ਜ਼ਿੰਮੇਵਾਰੀ ਲੈਂਦੇ ਹਾਂ ਤੇ ਚੇਤਾਵਨੀ ਦਿੰਦੇ ਹਾਂ ਕਿ ਜਿਹੜਾ ਵੀ ਇਸ ਦੇ ਸੰਸਕਾਰ 'ਤੇ ਜਾਵੇਗਾ ਜਾਂ ਭੋਗ ਪਾਵੇਗਾ, ਉਸ ਦਾ ਹਸ਼ਰ ਵੀ ਇਸ ਬੁੜੀ ਗੁਰਦੇਵ ਕੌਰ ਵਾਲਾ ਕਰਾਂਗੇ। ਸਭ ਲੋਕਾਂ ਨੂੰ ਪਤਾ ਲੱਗ ਗਿਆ ਸੀ ਕਿ ਪੁਲਿਸ ਦੀ ਕਰਤੂਤ ਹੈ। ਅੰਤਮ ਸੰਸਕਾਰ ਕਰਕੇ ਭੋਗ ਦੀਆਂ ਰਸਮਾਂ ਵੀ ਕੀਤੀਆਂ। ਮਾਤਾ ਦੇ ਦਿਓਰ ਦੇ ਪੁੱਤਰ ਭਾਈ ਹਰਦੀਪ Singh ਮਾਣਾ ਦੇ ਸ਼ਬਦ। ਮਾਤਾ ਦੀ ਸ਼ਖਸੀਅਤ। ਮਾਤਾ ਗੁਰਦੀਪ ਕੌਰ ਦੇ ਪੇਕੇ ਪਿੰਡ ਰਸੂਲਪੁਰ ਸਨ। ਉਹ ਚੋਹਲਾ ਸਾਹਿਬ ਵਿਖੇ ਸਰਦਾਰ ਉਜਾਗਰ Singh ਦੇ ਪੁੱਤਰ ਸਵਰਨ Singh ਨੂੰ ਵਿਆਹੇ ਸਨ। ਉਹਨਾਂ ਦੇ ਚਾਰ ਲੜਕੇ ਹਰਜਿੰਦਰ Singh, ਰਵਿੰਦਰਪਾਲ Singh, ਹਰੀ Singh ਗੋਲਾ, ਨਵ ਕਿਰਨ Singh ਕਿਰਨ ਸਨ ਤੇ ਇੱਕ ਲੜਕੀ ਸੁਖਵਿੰਦਰ ਕੌਰ ਹੈ। ਉਹਨਾਂ ਨੇ ਖੰਡੇ ਬਾਟੇ ਦੀ ਪਹੁਲ ਅੰਮ੍ਰਿਤ ਛਕਿਆ ਹੋਇਆ ਸੀ, ਪੱਕੇ ਨਿਤਨੇਮੀ ਸਨ ਤੇ ਚੋਹਲਾ ਸਾਹਿਬ ਗੁਰਦੁਆਰਾ 'ਚ ਸੇਵਾ ਕਰਦੇ ਸਨ। ਇਹ ਤਾਂ ਸੁਣਿਆ ਹੀ ਨਹੀਂ ਕਿ ਕਦੇ ਉਹ ਕੌੜਾ ਬਚਨ ਜ਼ਿੰਦਗੀ 'ਚ ਕਿਸੇ ਨੂੰ ਬੋਲਿਆ ਹੋਵੇ। ਸਾਰਾ ਟੱਬਰ ਹੀ ਸਿੱਖ ਧਰਮ ਦਾ ਪੱਕਾ ਸ਼ਰਧਾਵਾਨ ਸੀ। ਪਰਿਵਾਰ ਦੀ ਕੁਰਬਾਨੀ ਬਹੁਤ ਵੱਡੀ ਹੈ। ਇੱਕ ਹੋਰ ਬਜ਼ੁਰਗ ਦੇ ਸ਼ਬਦ। ਸ਼ਹਾਦਤ ਦਾ ਪਿਛੋਕੜ। ਉਹਨਾਂ ਦਾ ਇੱਕ ਬੇਟਾ ਭਾਈ ਹਰੀ Singh ਗੋਲਾ ਉਸ ਵੇਲੇ ਤੋਂ ਜਦੋਂ ਉਸ ਦੀ ਉਮਰ ਚੌਦਾਂ ਕੁ ਸਾਲ ਦੀ ਹੀ ਸੀ ਤਾਂ ਉਹ ਸਿੱਖ ਕੌਮ ਲਈ ਹਥਿਆਰਬੰਦ ਜਥਿਆਂ ਦਾ ਸੇਵਾਦਾਰ ਬਣ ਗਿਆ। ਉਸ ਦੀ ਸੇਵਾ ਭਾਵਨਾ ਨੂੰ ਦੇਖਦਿਆਂ ਭਾਈ ਅਵਤਾਰ Singh ਬ੍ਰਹਮਾ ਨੇ ਖਾਲਿਸਤਾਨ ਲਿਬਰੇਸ਼ਨ ਫੋਰਸ ਵਿੱਚ ਭਰਤੀ ਕਰ ਲਿਆ, ਜਿੱਥੇ ਉਸ ਨੇ ਤਨ ਮਨ ਨਾਲ ਚਾਰ ਪੰਜ ਸਾਲ ਸੇਵਾ ਕੀਤੀ। ਸਰਹਾਲੀ ਚੌਂਕੀ ਦਾ ਐਸ ਐਚ ਓ ਮਾਨ ਸਿੱਖ ਨੌਜਵਾਨ ਦੇ ਖੂਨ ਦਾ ਪਿਆਸਾ ਸੀ। ਉਸ ਦੀ ਪਿਆਸ ਸਦਾ ਲਈ ਖਤਮ ਕਰਨ ਲਈ ਭਾਈ ਬ੍ਰਹਮਾ ਦੇ ਜਥੇ ਵੱਲੋਂ ਉਸ ਤੇ ਹਮਲਾ ਕੀਤਾ, ਪਰ ਉਹ ਬਚ ਗਿਆ। ਇਸ ਹਮਲੇ ਵਿੱਚ ਭਾਈ ਹਰੀ Singh ਗੋਲਾ ਦਾ ਹੱਥ ਹੋਣ ਕਾਰਨ ਉਸ ਨੇ ਬੁਖਲਾਹਟ 'ਚ ਮਾਤਾ ਨੂੰ ਸ਼ਹੀਦ ਕਰਕੇ ਤੇ ਇਸ ਨੂੰ ਖਾੜਕੂ ਧਿਰਾਂ ਸਿਰ ਮੜ੍ਹਨ ਦੀ ਕਾਇਰਾਨਾ ਹਰਕਤ ਕਰਕੇ ਇਸ ਹਮਲੇ ਦਾ ਬਦਲਾ ਲਿਆ। ਪਰਿਵਾਰਕ ਮੈਂਬਰਾਂ ਤੇ ਤਸ਼ੱਦਦ। ਸਾਡੇ ਸਾਰੇ ਭਰਾਵਾਂ ਤੇ ਪੁਲਿਸ ਨੇ ਰੱਜ ਕੇ ਤਸ਼ੱਦਦ ਕੀਤਾ। ਮੈਨੂੰ ਥਾਣਾ ਸਰਹਾਲੀ ਪੁਲਿਸ ਲੈ ਜਾਂਦੀ ਸੀ। ਇੱਕ ਵਾਰ ਹਫ਼ਤਾ ਭਰ ਥਾਣੇ 'ਚ ਰੱਖ ਕੇ ਕੁੱਟਮਾਰ ਕੀਤੀ ਤੇ ਜਲੀਲ ਕਰਦੇ ਰਹੇ। ਹੋਰ ਵੀ ਪਰਿਵਾਰਕ ਮੈਂਬਰ ਜੋ ਵੀ ਮਿਲਦਾ ਥਾਣਿਆਂ 'ਚ ਲਿਜਾ ਕੇ ਕੁੱਟਮਾਰ ਕਰਦੇ। ਭਾਈ ਹਰਦੀਪ Singh ਮਾਣਾ।
ਫੌਜ ਨਾਲ ਮੁਕਾਬਲਾ। ਭਾਈ ਹਰੀ Singh ਗੋਲਾ ਤੇ ਹੋਰ ਖਾੜਕੂ Singh ਪੱਟੀ ਨੇੜੇ ਪਿੰਡ ਰੱਤੇ ਗੁੱਦੇ ਕਿਸੇ ਬਹਿਕ ਤੇ ਠਹਿਰੇ ਸਨ। ਮੁਖਬਰੀ ਹੋਣ ਤੇ ਸੀ ਆਰ ਪੀ ਐਫ ਨੇ ਠਾਰ ਨੂੰ ਚਾਰੇ ਪਾਸਿਓਂ ਘੇਰ ਲਿਆ। ਫੌਜ ਨਾਲ ਇਹ ਮੁਕਾਬਲਾ ਅੱਠ ਘੰਟਿਆਂ ਤੱਕ ਚੱਲਦਾ ਰਿਹਾ। ਇਸ ਮੁਕਾਬਲੇ ਵਿੱਚ ਫੌਜ ਦੇ ਕਈ ਸਿਪਾਹੀ ਮਾਰੇ ਗਏ ਤੇ ਛੇ Singh ਵੀ ਸ਼ਹਾਦਤ ਪ੍ਰਾਪਤ ਕਰ ਗਏ। ਸੰਗਤ ਨੇ ਬਾਬਾ ਬੰਤਾ Singh ਦੀ ਅਗਵਾਈ 'ਚ ਪੱਟੀ ਥਾਣੇ ਦਾ ਘਿਰਾਓ ਕਰਕੇ ਸ਼ਹੀਦਾਂ ਦੀਆਂ ਲਾਸ਼ਾਂ ਪ੍ਰਾਪਤ ਕੀਤੀਆਂ ਤੇ ਗੁਰਮਤਿ ਸਿਧਾਂਤਾਂ ਅਨੁਸਾਰ ਉਹਨਾਂ ਦਾ ਅੰਤਮ ਸੰਸਕਾਰ ਕੀਤਾ। ਮਾਤਾ ਦੇ ਪੁੱਤਰ ਨੂੰ ਖਪਾਉਣਾ। ਅਕਤੂਬਰ ਉੱਨੀ ਸੌ ਬਾਨਵੇਂ ਸਵੇਰੇ ਨੌ ਵਜੇ ਬੱਸ ਅੱਡਾ ਸਰਹਾਲੀ। ਮਾਤਾ ਦਾ ਇੱਕ ਹੋਰ ਪੁੱਤਰ ਭਾਈ ਨਵ ਕਿਰਨ Singh ਕਿਰਨ ਦੀ ਉਮਰ ਚੌਦਾਂ ਸਾਲ ਦੇ ਕਰੀਬ ਸੀ। ਉਹ ਹਰਦੀਪ Singh ਮਾਹਣਾ ਦੀ ਕੱਪੜੇ ਦੀ ਦੁਕਾਨ ਤੇ ਕੰਮ ਕਰਦਾ ਸੀ। ਇੱਕ ਦਿਨ ਉਹ ਸਵੇਰੇ ਹੀ ਗੁਰਦੁਆਰਾ ਸਾਹਿਬ ਤਰਨਤਾਰਨ ਜਾ ਰਿਹਾ ਸੀ ਕਿ ਸਰਹਾਲੀ ਬੱਸ ਅੱਡੇ ਤੋਂ D S P Darshan Singh Mann, A S I Amrik Singh ਨੇ ਅਗਵਾ ਕਰ ਲਿਆ। ਕਈ ਦਿਨ ਤਸ਼ੱਦਦ ਕਰਕੇ ਖਾੜਕੂਆਂ ਬਾਰੇ ਪੁੱਛਦੇ ਰਹੇ, ਪਰ ਕੋਈ ਕਨਸੋ ਨਾ ਮਿਲਣ ਤੇ ਪਿੰਡ ਰੱਤੇ ਕੇ ਲਿਜਾ ਕੇ ਝੂਠਾ ਪੁਲਿਸ ਮੁਕਾਬਲਾ ਬਣਾ ਦਿੱਤਾ ਤੇ ਅਖਬਾਰਾਂ 'ਚ ਖਬਰਾਂ ਲਗਵਾ ਦਿੱਤੀਆਂ, ਪਰ ਲਾਸ਼ ਨਾ ਦਿੱਤੀ। ਇਸੇ ਮੇਰੀ ਦੁਕਾਨ ਤੇ ਇੱਥੇ ਹੀ ਮੇਰੇ ਕੋਲ ਕੰਮ ਕਰਦਾ ਸੀ। ਸੋਚਿਆ ਸੀ ਕਿ ਪੁਲਿਸ ਤੋਂ ਬਚਿਆ ਰਹੂਗਾ, ਤਾਂ ਕਰਕੇ ਕੰਮ ਤੇ ਲਾਇਆ ਸੀ। ਉਸ ਦਾ ਆਪਣੇ ਕੰਮ ਤੱਕ ਹੀ ਮਤਲਬ ਸੀ, ਇੱਥੋਂ ਹੀ ਗਿਆ ਸੀ। ਸਾਨੂੰ ਤਾਂ ਬਾਅਦ 'ਚ ਅਖਬਾਰ ਪੜ੍ਹ ਕੇ ਪਤਾ ਲੱਗਿਆ। ਹਰਦੀਪ Singh ਮਾਹਣਾ। ਤੀਜੇ ਪੁੱਤ ਨਾਲ ਪੁਲਿਸ ਨੇ ਕੀ ਕੀਤਾ? ਮਾਤਾ ਹਰਦੀਪ ਕੌਰ ਦਾ ਇੱਕ ਹੋਰ ਪੁੱਤਰ ਭਾਈ ਰਵਿੰਦਰਪਾਲ Singh ਨੂੰ ਵੀ ਪੁਲਿਸ ਫੜ ਕੇ ਲੈ ਜਾਂਦੀ ਸੀ। ਉਸ ਨੂੰ ਕਈ ਵਾਰ ਹਿਰਾਸਤ 'ਚ ਲੈ ਕੇ ਕੁੱਟਮਾਰ ਕੀਤੀ ਤੇ ਫਿਰ ਇੱਕ ਦਿਨ ਪੁਲਿਸ ਲੈ ਕੇ ਗਈ ਤੇ ਉਹ ਮੁੜ ਘਰ ਨਹੀਂ ਆਇਆ। ਮਾਤਾ ਦੇ ਇਸ ਪਰਿਵਾਰ ਤੋਂ ਇਲਾਵਾ ਚੋਹਲਾ ਸਾਹਿਬ ਦੀ ਇਤਿਹਾਸਕ ਧਰਤੀ ਤੋਂ ਖਾੜਕੂ ਸੰਘਰਸ਼ ਲਈ ਕੁਰਬਾਨ ਹੋਣ ਵਾਲੇ ਇੱਕ ਬਾਬੇ ਸਮੇਤ ਉੱਨੀ ਨੌਜਵਾਨਾਂ ਦਾ ਵੇਰਵਾ ਮਿਲਦਾ ਹੈ, ਜਿਨ੍ਹਾਂ 'ਚ ਖਾੜਕੂ ਭਾਈ ਬਲਦੇਵ Singh ਅਠਾਰਾਂ ਸਾਲ, ਭਾਈ ਬਲ ਬਲਜੀਤ Singh, ਭਾਈ ਬਲਵਿੰਦਰ Singh ਉਮਰ ਸੋਲਾਂ ਸਾਲ, ਲਹਿਰ ਦੇ ਹਮਦਰਦ ਭਾਈ ਬਲਵਿੰਦਰ Singh ਉਮਰ ਪੱਚੀ ਸਾਲ, ਹਮਦਰਦ ਭਾਈ ਭਗਵਾਨ Singh, ਖਾੜਕੂ ਭਾਈ ਬੂਟਾ Singh, ਖਾੜਕੂ ਭਾਈ ਦਲਬੀਰ Singh ਅਠਾਰਾਂ ਸਾਲ, ਭਾਈ ਦਲਬੀਰ Singh ਪੈਂਤੀ ਸਾਲ, ਭਾਈ ਗੁਲਜ਼ਾਰ Singh ਕਬੱਡੀ ਖਿਡਾਰੀ, ਭਾਈ ਜਸਮੇਲ Singh, ਭਾਈ ਜਸਪਾਲ Singh, ਭਾਈ ਜੱਸਾ Singh, ਭਾਈ ਕੁਲਦੀਪ Singh, ਭਾਈ ਮੁਖਤਿਆਰ Singh, ਭਾਈ ਨਿਰਮਲ Singh, ਭਾਈ ਪ੍ਰਦੀਪ Singh, ਭਾਈ ਰਾਮ Singh, ਭਾਈ ਰਤਨ Singh.
ਖਾੜਕੂ ਭਾਈ ਸੁਖਦੇਵ Singh ਤੇਈ ਸਾਲ, ਭਾਈ ਸੁਖਦੇਵ Singh ਤੇਤੀ ਸਾਲ ਤੇ ਲਹਿਰ ਦਾ ਹਮਾਇਤੀ ਬਾਬਾ ਸੁਰਜੀਤ Singh ਉਮਰ ਤਰਵੰਜਾ ਸਾਲ ਸ਼ਾਮਲ ਹਨ, ਜਿਨ੍ਹਾਂ ਚੋਂ ਇੱਕ ਤੋਂ ਬਗੈਰ ਬਾਕੀਆਂ ਦੀਆਂ ਲਾਸ਼ਾਂ ਵੀ ਖਪਾ ਦਿੱਤੀਆਂ। ਇਹਨਾਂ ਸਿੰਘਾਂ ਵਿੱਚ ਕਈ ਖੇਤੀਬਾੜੀ ਦਾ ਕੰਮ ਕਰਦੇ ਸਨ ਤੇ ਕਈ ਦਿਹਾੜੀਦਾਰ Singh ਸਨ। ਸ਼ਹਾਦਤ ਦੇਣ ਵਾਲੇ ਪਰਿਵਾਰਕ ਮੈਂਬਰ: ਮਾਤਾ ਗੁਰਦੀਪ ਕੌਰ, ਭਾਈ ਹਰੀ Singh ਗੋਲਾ, ਖਾੜਕੂ ਪੁੱਤਰ, ਭਾਈ ਨਵ ਕਿਰਨ Singh ਚੌਦਾਂ ਸਾਲ ਪੁੱਤਰ, ਭਾਈ ਰਵਿੰਦਰਪਾਲ Singh ਪੁੱਤਰ। ਸ਼ਹੀਦ ਬੀਬੀ ਕੁਲਵੀਰ ਕੌਰ ਰਾਏਪੁਰ kalan, ਜੂਨ ਉੱਨੀ ਸੌ ਬਾਨਵੇਂ, ਵਕਤ ਸਵੇਰ ਸਾਢੇ ਦਸ ਵਜੇ ਦੇ ਕਰੀਬ, ਥਾਂ ਮਕਬੂਲਪੁਰਾ ਚੁੰਗੀ ਕੋਲ ਮਹਿਤਾ ਰੋਡ, amritsar, ਚਾਹ ਦੀ ਹੱਟੀ। ਐਨ ਮੇਰੇ ਅੱਖਾਂ ਦੇ ਸਾਹਮਣੇ ਸਾਰਾ ਕੁਝ ਵਾਪਰਿਆ। ਮਕਬੂਲਪੁਰਾ ਚੁੰਗੀ ਤੇ ਮੈਂ ਸਾਹਮਣੇ ਬੈਠਾ ਸੀ। ਅਸੀਂ ਪਿੰਡੋਂ ਦੁੱਧ ਲਿਆ ਕੇ ਸ਼ਹਿਰ ਡੇਅਰੀ 'ਚ ਪਾਉਂਦੇ ਸਾਂ। amritsar ਨੂੰ ਜਾਂਦਿਆਂ ਚੁੰਗੀ ਦੇ ਸੱਜੇ ਪਾਸੇ ਚਾਹ ਦੀ ਦੁਕਾਨ ਸੀ। ਫੌਜੀ ਬਾਹਰ ਬੈਠਾ ਸੀ, ਬੀਬੀ ਪਾਸੇ ਖੜ੍ਹੇ ਸੀ। ਪੁਲਿਸ ਵਾਲੇ ਗੱਡੀਆਂ ਲੈ ਕੇ ਸਿਵਲ ਕੱਪੜਿਆਂ 'ਚ ਆਏ। ਪੰਜ ਸੱਤ ਜਣਿਆਂ ਨੇ ਦੋਹਾਂ ਨੂੰ ਇਕੱਠਿਆਂ ਨੂੰ ਜੱਫਾ ਮਾਰ ਕੇ ਗੱਡੀ 'ਚ ਸੁੱਟਿਆ ਤੇ ਦੂਜੇ ਝੱਟ ਹੀ ਉਹਨਾਂ ਉੱਤੇ ਤੱਪੜ ਸੁੱਟ ਕੇ ਪੈਰਾਂ ਨਾਲ ਲਤੜ ਕੇ ਉੱਤੇ ਹੀ ਬੈਠ ਗਏ। ਇਹ ਕੁਝ ਸਕਿੰਟਾਂ 'ਚ ਅੱਖ ਦੇ ਝਪਕਣ ਵਾਂਗ ਹੀ ਵਾਪਰ ਗਿਆ। ਘਟਨਾ ਮੌਕੇ ਦਾ ਗਵਾਹ ਮਹਿੰਦਰ Singh, ਉਮਰ ਕਰੀਬ ਸੱਤਰ ਸਾਲ ਨੇ ਬੀਬੀ ਕੁਲਵੀਰ ਕੌਰ ਤੇ ਖਾੜਕੂ ਭਾਈ ਪਿਆਰਾ Singh ਫੌਜੀ ਦੇ ਅਗਵਾ ਦੀ ਸਾਰੀ ਕਹਾਣੀ ਨੂੰ ਵਿਸਥਾਰ 'ਚ ਬਿਆਨ ਕੀਤਾ। ਗੱਡੀਆਂ ਅੱਗ ਲੱਗਿਆਂ ਵਾਂਗ ਬਹੁਤ ਤੇਜ਼ੀ ਨਾਲ ਜਲੰਧਰ ਵੱਲ ਨੂੰ ਮੁੜੀਆਂ। ਅਸੀਂ ਦੇਖਿਆ ਚਾਰ ਪੰਜ ਗੱਡੀਆਂ ਮਗਰ ਹੋਰ ਸਨ, ਉਹ ਨਾਲ ਹੀ ਚਲੀਆਂ ਗਈਆਂ। ਮਹਿੰਦਰ Singh ਤੇ ਪਿੰਡ ਦੇ ਗਿੱਲਾਂ ਵਾਲਾ ਸੀਰਾ ਘੜੂਕਾ ਪੀਟਰ ਰੇਹੜਾ ਤੇ ਦੁੱਧ ਲਿਜਾਇਆ ਕਰਦਾ ਸੀ। ਸੀਰਾ ਵੀ ਮੌਕੇ ਤੇ ਮੌਜੂਦ ਸੀ। ਮਹਿੰਦਰ Singh ਨੇ ਉਸ ਨੂੰ ਘੜੂਕਾ ਚਾਲੂ ਕਰਕੇ ਪਿੰਡ ਵੱਲ ਭਜਾਉਣ ਲਈ ਕਿਹਾ। ਪਿੰਡ ਪੁੱਜ ਕੇ ਉਹਨਾਂ ਨੇ ਬੀਬੀ ਦੇ ਪਤੀ ਸ਼ਿਵ ਚਰਨ Singh ਤੇ ਪਿੰਡ ਦੇ ਜਥੇਦਾਰ ਭਾਈ ਬਲਦੇਵ Singh ਨੂੰ ਅਗਵਾ ਦੀ ਸਾਰੀ ਘਟਨਾ ਬਾਰੇ ਦੱਸਿਆ। ਇਹਨਾਂ ਸਾਰਿਆਂ ਨੇ ਰਲ ਕੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਬੀਬੀ ਕੁਲਵੀਰ ਕੌਰ ਬਾਰੇ ਪੁਲਿਸ ਅਫਸਰਾਂ ਤੱਕ ਪਹੁੰਚ ਕੀਤੀ, ਪਰ ਅਗਵਾ ਦੀ ਇਸ ਘਟਨਾ ਤੋਂ ਸਾਰੇ ਹੀ ਮੁਨਕਰ ਹੋ ਗਏ। ਬੀਬੀ ਕੁਲਵੀਰ ਕੌਰ ਪਿੰਡ ਰਾਏਪੁਰ kalan, ਥਾਣਾ ਕੱਥੂ ਨੰਗਲ ਵਾਸੀ ਸਨ। ਉਹਨਾਂ ਦੇ ਘਰ ਇੱਕ ਬੇਟਾ ਕਵਲਜੀਤ Singh ਕਾਲਾ ਨੇ ਜਨਮ ਲਿਆ। ਜ਼ਿਲ੍ਹਾ amritsar ਦੀ ਉਪ ਤਹਿਸੀਲ ਅਜਨਾਲਾ ਤੋਂ ਬਾਰਾਂ ਕਿਲੋਮੀਟਰ ਦੂਰ ਪਿੰਡ ਰਾਏਪੁਰ kalan ਸਥਿਤ ਹੈ।
ਪਤਨੀ ਪਤੀ ਦੋਵੇਂ ਹੀ ਖਾੜਕੂ ਲਹਿਰ ਦੇ ਹਮਦਰਦ ਸਨ। ਉਹਨਾਂ ਦੇ ਘਰ ਤੇ ਖੇਤ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਏਰੀਆ ਕਮਾਂਡਰ ਭਾਈ ਪਿਆਰਾ Singh ਫੌਜੀ ਤੇ ਹੋਰ ਖਾੜਕੂ ਸਿੰਘਾਂ ਦੀਆਂ ਅਠਾਰਾਂ ਸਨ। ਕੁਲਵੀਰ ਕੌਰ ਦਲੇਰ ਸੁਭਾਅ ਦੀ ਹੋਣ ਕਰਕੇ ਨਾ ਕੇਵਲ ਖਾੜਕੂ ਸਿੰਘਾਂ ਦੇ ਸੁਨੇਹਾ ਸਗੋਂ ਸਮਾਨ ਵੀ ਇੱਧਰ-ਉੱਧਰ ਪਹੁੰਚਾਇਆ ਕਰਦੇ ਸਨ। ਇਹ ਵੀ ਦੱਸਿਆ ਜਾਂਦਾ ਹੈ ਕਿ ਅਗਵਾ ਵਾਲੇ ਦਿਨ ਵੀ ਉਹਨਾਂ ਕੋਲ ਪਰਸ 'ਚ ਅਸਲਾ ਸੀ। ਮੁਖਬਰ ਨੇ ਸੂਹ ਤਾਂ ਇਕੱਲੇ ਭਾਈ ਪਿਆਰਾ Singh ਦੀ ਹੀ ਦਿੱਤੀ ਸੀ। ਪਿੰਡ ਵਾਸੀਆਂ ਨੇ ਦੱਸਿਆ ਕਿ ਸਿਧਾਰਥ ਚਟੋਪਾਧਿਆਏ ਐਸ ਐਸ ਪੀ ਲੁਧਿਆਣਾ ਦੀਆਂ ਹਦਾਇਤਾਂ ਤੇ ਡੀ ਐਸ ਪੀ ਪੰਨੂ ਨੇ ਵਰਦੀ ਤੋਂ ਬਗੈਰ ਪੁਲਿਸ ਨਾਲ ਆ ਕੇ ਇਸ ਅਗਵਾ ਕਾਂਡ ਨੂੰ ਅੰਜਾਮ ਦਿੱਤਾ। ਦਿਨ ਰਾਤ ਦੇ ਤਸ਼ੱਦਦ ਤੋਂ ਬਾਅਦ ਜਦੋਂ ਉਹ ਸ਼ਹੀਦ ਹੋ ਗਏ ਤਾਂ ਉਹਨਾਂ ਦੀਆਂ ਲਾਸ਼ਾਂ ਨੂੰ ਖਪਾ ਦਿੱਤਾ ਗਿਆ। ਜਿੰਨਾ ਚਿਰ ਜੀਵੀ ਪੂਰੀ ਅਣਖ ਨਾਲ ਜੀਵੀ। ਉਹ ਗੁਰਸਿੱਖੀ 'ਚ ਬਹੁਤ ਪਰਪੱਕ ਸੀ। ਦਲੇਰੀ ਉਸ ਦੀ ਫਿਤਰਤ ਦਾ ਇੱਕ ਹਿੱਸਾ ਸੀ। ਖਾੜਕੂ ਸਫਾਂ 'ਚ ਸਰਗਰਮ ਰਹੇ ਅਮਰੀਕਾ ਵਾਸੀ ਭਾਈ ਇਕਬਾਲ Singh ਬੱਬਰ ਦੇ ਸ਼ਬਦ। ਇਹੋ ਜਿਹੀ ਜਨਾਨੀ ਨੇੜੇ ਪਿੰਡਾਂ 'ਚ ਵੀ ਨਹੀਂ ਸੀ। ਚੰਗੀ ਪੜ੍ਹੀ ਲਿਖੀ ਸੀ, ਗੁਣੀ ਗਿਆਨੀ ਤੇ ਸੁਭਾਅ ਦੀ ਬਹੁਤ ਦਲੇਰ ਸੀ। ਗੁਰਦੁਆਰਾ ਸਾਹਿਬ ਜਾਣ ਤੋਂ ਕਦੇ ਨਹੀਂ ਸੀ ਖੁੰਝੀ। ਬਾਬਾ ਨਰਿੰਦਰ Singh ਦੇ ਸ਼ਬਦ। ਪਿੰਡ ਰਾਏਪੁਰ kalan ਦੇ ਹੋਰ ਸ਼ਹੀਦਾਂ 'ਚ ਖਾੜਕੂ ਭਾਈ ਹਰਜੀਤ Singh ਉਮਰ ਇੱਕੀ ਸਾਲ, ਲਹਿਰ ਦਾ ਹਮਦਰਦ ਭਾਈ ਇਕਬਾਲ Singh ਉਮਰ ਤੇਈ ਸਾਲ ਤੇ ਪੁਲਿਸ ਮੁਲਾਜ਼ਮ ਪਰ ਲਹਿਰ ਦਾ ਹਮਦਰਦ ਭਾਈ ਗੁਰਦੇਵ Singh ਉਮਰ ਪੈਂਤੀ ਸਾਲ ਨੂੰ ਸ਼ਹੀਦ ਕੀਤਾ। ਸ਼ਹੀਦ ਮਾਤਾ ਬਖਸ਼ੀਸ਼ ਕੌਰ ਲੱਖਣ ਕੇ ਪੱਡੇ। ਛੇ ਹਾੜ ਸੰਮਤ ਪੰਜ ਸੌ ਬਾਈ, ਵੀਹ ਜੂਨ ਉੱਨੀ ਸੌ ਨੱਬੇ, ਪਿੰਡ ਲੱਖਣ ਕੇ ਪੱਡੇ। ਘਰੇ ਪੁਲਿਸ ਦੀਆਂ ਭਰੀਆਂ ਗੱਡੀਆਂ ਆਈਆਂ ਤੇ ਇੱਕ ਪੁਲਿਸ ਅਫਸਰ ਨੇ ਕਿਹਾ ਕਿ ਅਸੀਂ ਜਸਪਾਲ Singh ਨੂੰ ਫੜ ਲਿਆ ਹੈ, ਉਹ ਬਾਹਰ ਖੜ੍ਹੀ ਗੱਡੀ ਵਿੱਚ ਬੈਠਾ ਹੈ, ਤੂੰ ਆਣ ਕੇ ਦੇਖ ਲੈ। ਇਸ ਤਰ੍ਹਾਂ ਪੁਲਿਸ ਮਾਤਾ ਨੂੰ ਹੌਲੀ-ਹੌਲੀ ਗੱਡੀ ਕੋਲ ਲੈ ਗਈ। ਜਦੋਂ ਉਹਨਾਂ ਪੁੱਛਿਆ ਕਿ ਦਿਖਾਓ ਮੇਰਾ ਪੁੱਤਰ, ਤਾਂ ਐਸ ਐਚ ਓ ਜਗਜੀਤ Singh ਗਿੱਲ ਦੀ ਅਗਵਾਈ 'ਚ ਉੱਥੇ ਮੌਜੂਦ ਹੋਰ ਪੁਲਿਸ ਵਾਲਿਆਂ ਨੇ ਮਾਤਾ ਬਖਸ਼ੀਸ਼ ਕੌਰ ਨੂੰ ਗੱਡੀ ਵਿੱਚ ਸੁੱਟਿਆ ਤੇ ਗੱਡੀਆਂ ਭਜਾ ਕੇ ਲੈ ਗਏ। ਫਿਰ ਮਾਤਾ ਨੂੰ ਕਦੋਂ ਤੇ ਕਿੱਥੇ ਖਪਾਇਆ ਇਸ ਬਾਰੇ ਕੁਝ ਨਹੀਂ ਦੱਸਿਆ। ਪੁੱਤਰ ਦਾ ਸੰਘਰਸ਼ 'ਚ ਜਾਣਾ। ਮਾਤਾ ਦਾ ਇੱਕ ਪੁੱਤਰ ਭਾਈ ਜਸਪਾਲ Singh ਉਮਰ ਵੀਹ ਸਾਲ ਸਿੱਖ ਖਾੜਕੂ ਸੰਘਰਸ਼ 'ਚ ਸ਼ਾਮਲ ਸੀ। ਉਹਨਾਂ ਨੂੰ ਪੁਲਿਸ ਨੇ ਕਈ ਵਾਰ ਅੱਡ-ਅੱਡ ਥਾਣਿਆਂ ਜਿਵੇਂ ਥਾਣਾ ਸੁਭਾਨਪੁਰ, ਪੁਲਾਤ, ਢਿਲਵਾਂ ਆਦਿ 'ਚ ਲਿਜਾ ਕੇ ਤਸ਼ੱਦਦ ਕੀਤਾ। ਉਹ ਉੱਨੀ ਸੌ ਛਿਆਸੀ ਤੋਂ ਲੈ ਕੇ ਉੱਨੀ ਸੌ ਉਨਾਨਵੇਂ ਤੱਕ ਕਪੂਰਥਲਾ, ਨਾਭਾ ਤੇ ਜਲੰਧਰ ਜੇਲ੍ਹ ਵਿੱਚ ਵੀ ਰਹੇ। ਪਰਿਵਾਰ। ਮਾਤਾ ਬਖਸ਼ੀਸ਼ ਕੌਰ ਦਾ ਜਨਮ ਪਿੰਡ ਅੰਬਾਲਾ ਜੱਟਾਂ, ਜ਼ਿਲ੍ਹਾ ਹੁਸ਼ਿਆਰਪੁਰ 'ਚ ਹੋਇਆ।
ਉਹ ਦੋ ਭੈਣਾਂ ਤੇ ਤਿੰਨ ਭਰਾ ਭਾਈ ਹਰਬੰਸ Singh ਸੂਬੇਦਾਰ, ਦਰਸ਼ਨ ਕੌਰ, ਭਾਈ ਗੁਰਦੀਪ Singh ਤੇ ਭਾਈ ਜੀਤ Singh ਸਨ। ਵੱਡਾ ਭਰਾ ਤੇ ਭਰਜਾਈ ਨੇ ਖੰਡੇ ਬਾਟੇ ਦੀ ਪੌਲ ਅੰਮ੍ਰਿਤ ਛਕਿਆ ਹੋਇਆ ਸੀ। ਉਹ ਉਸ ਵੇਲੇ ਦੀਆਂ ਪੰਜ ਜਮਾਤਾਂ ਪਾਸ ਸਨ। ਉਹਨਾਂ ਦਾ ਵਿਆਹ ਕਿਰਸਾਨੀ ਨਾਲ ਸੰਬੰਧਿਤ ਪਰਿਵਾਰ 'ਚ ਪਿੰਡ ਲੱਖਣ ਕੇ ਪੱਡੇ ਵਾਸੀ ਮਾਸਟਰ ਨਰਿੰਦਰਜੀਤ Singh ਨਾਲ ਹੋਇਆ, ਜਿਨ੍ਹਾਂ ਦੇ ਘਰ ਤਿੰਨ ਪੁੱਤਰਾਂ ਭਾਈ ਜਸਪਾਲ Singh ਪੱਡਾ, ਸਤਪਾਲ Singh ਪੱਡਾ ਤੇ ਰਾਜਪਾਲ Singh ਪੱਡਾ ਨੇ ਜਨਮ ਲਿਆ। ਪਿੰਡ ਅੰਬਾਲਾ ਜੱਟਾਂ ਹੁਸ਼ਿਆਰਪੁਰ ਤੋਂ ਗੜ੍ਹ ਸ਼ੰਕਰ ਨੂੰ ਜਾਂਦੀ ਸੜਕ ਤੇ ਸਥਿਤ ਹੈ। ਪੁੱਤਰ ਦੀ ਸ਼ਹਾਦਤ ਇੱਕ ਵਿਸਾਖ ਸੰਮਤ ਪੰਜ ਸੌ ਤੇਈ, ਚੌਦਾਂ ਅਪ੍ਰੈਲ ਉੱਨੀ ਸੌ ਇਕਾਨਵੇਂ, ਪਿੰਡ ਜਮਾਰਪੁਰ। ਉੱਨੀ ਸੌ ਇਕਾਨਵੇਂ ਦੀ ਵਿਸਾਖੀ ਤੇ ਖਾਲਸਾ ਪੰਥ ਸਾਜਨਾ ਦੇ ਦਿਨ ਤੇ ਭਾਈ ਜਸਪਾਲ Singh ਪੱਡਾ, ਭਾਈ ਮਨਦੀਪ Singh ਸ਼ਾਮਪੁਰ ਜ਼ਿਲ੍ਹਾ ਗੁਰਦਾਸਪੁਰ ਤੇ ਭਾਈ ਰਾਜਵਿੰਦਰ Singh ਰਾਜੂ ਜ਼ਿਲ੍ਹਾ amritsar ਕਿਸੇ ਠਹਿਰ ਤੇ ਬੈਠਕ ਕਰ ਰਹੇ ਸਨ ਕਿ ਜ਼ਿਲ੍ਹਾ ਕਪੂਰਥਲਾ ਦੀ ਪੁਲਿਸ ਨੂੰ ਕਿਸੇ ਮੁਖਬਰ ਵੱਲੋਂ ਦਿੱਤੀ ਸੂਚਨਾ ਦੇ ਆਧਾਰਿਤ ਛਾਪੇਮਾਰੀ ਕਰਦਿਆਂ ਗੋਲੀਬਾਰੀ ਕੀਤੀ। ਇਸ ਪੁਲਿਸ ਮੁਕਾਬਲੇ 'ਚ ਤਿੰਨੋਂ ਖਾੜਕੂ Singh ਸ਼ਹਾਦਤਾਂ ਪ੍ਰਾਪਤ ਕਰ ਗਏ। ਸ਼ਹੀਦ ਭਗਤ Singh ਦੇ ਭਾਣਜੇ ਦੀ ਸ਼ਹੀਦੀ। ਬੀਬੀ ਬਖਸ਼ੀਸ਼ ਕੌਰ ਦਾ ਚਾਚਾ ਭਾਈ ਅਜੀਤ Singh ਪਿੰਡ ਅੰਬਾਲਾ ਜੱਟਾਂ ਦੇ ਸਰਪੰਚ ਸਨ। ਸ਼ਹੀਦ ਭਗਤ Singh ਦੀ ਭੈਣ ਪ੍ਰਕਾਸ਼ ਕੌਰ ਉਹਨਾਂ ਨੂੰ ਵਿਆਹੇ ਹੋਏ ਸਨ। ਉਹਨਾਂ ਦੇ ਪੁੱਤਰ ਭਾਈ ਕੁਲਜੀਤ Singh ਢੱਟ, ਜੋ ਖੰਡ ਮਿੱਲ ਭੋਗਪੁਰ ਦੇ ਡਾਇਰੈਕਟਰ ਵੀ ਰਹਿ ਚੁੱਕੇ ਸਨ, ਖਾੜਕੂ ਲਹਿਰ ਦੇ ਹਮਦਰਦ ਸਨ। ਪੁਲਿਸ ਨੇ ਉਹਨਾਂ ਨੂੰ ਘਰੋਂ ਅਗਵਾ ਕਰਕੇ ਲਾਸ਼ ਖੁਰਦ-ਬੁਰਦ ਕਰ ਦਿੱਤੀ ਸੀ। ਪਿਛਲੇ ਕਈ ਦਹਾਕਿਆਂ ਤੋਂ ਇਹ ਕਤਲ ਕੇਸ ਚਰਚਾ 'ਚ ਹੈ। ਇੱਕ ਅਖਬਾਰ ਦੀ ਖਬਰ। ਮਾਮਲਾ ਸ਼ਹੀਦ ਭਗਤ Singh ਦੇ ਭਾਣਜੇ ਨੂੰ punjab ਪੁਲਿਸ ਵੱਲੋਂ ਝੂਠੇ ਪੁਲਿਸ ਮੁਕਾਬਲੇ ਵਿੱਚ ਮਾਰਨ ਦਾ। ਅਦਾਲਤ ਨੇ ਜਾਂਚ ਕਰਨ ਵਾਲੇ ਨਿਆਇਕ ਕਮਿਸ਼ਨ ਨੂੰ ਪੇਸ਼ ਹੋਣ ਲਈ ਆਖਿਆ। ਬਹੁ ਚਰਚਿਤ ਕੁਲਜੀਤ Singh ਢੱਟ ਕਤਲ ਕੇਸ ਮਹੱਤਵਪੂਰਨ ਮੋੜ ਤੇ ਪੁੱਜਾ। ਸਰਵਉੱਚ ਅਦਾਲਤ ਤੋਂ ਰਣਦੇਵ ਕਮਿਸ਼ਨ ਦਾ ਰਿਕਾਰਡ ਆ ਜਾਣ ਤੋਂ ਬਾਅਦ ਅੱਜ ਵਧੀਕ ਸੈਸ਼ਨ ਜੱਜ ਜੇ ਐਸ ਭਿੰਡਰ ਦੀ ਅਦਾਲਤ 'ਚ ਕੇਸ ਤੇ ਬਹਿਸ ਹੋਈ। ਪਿੰਡ ਗੜ੍ਹੀ ਦੇ ਸਾਬਕਾ ਸਰਪੰਚ ਗੁਰਮੇਲ Singh, ਜਿਨ੍ਹਾਂ ਦੇ ਘਰ ਤੋਂ ਭੋਗਪੁਰ ਖੰਡ ਮਿੱਲ ਦੇ ਸਾਬਕਾ ਡਾਇਰੈਕਟਰ ਕੁਲਜੀਤ Singh ਢੱਟ ਨੂੰ ਪੁਲਿਸ ਚੁੱਕ ਕੇ ਲੈ ਗਈ ਸੀ, ਦੇ ਬਿਆਨ ਕਲਮਬੰਦ ਹੋਏ। ਮੰਗਲਵਾਰ ਨੂੰ ਹੋਰ ਗਵਾਹਾਂ ਦੇ ਬਿਆਨ ਹੋਣਗੇ। ਅਦਾਲਤ ਨੇ ਮਾਮਲੇ ਦੀ ਜਾਂਚ ਕਰਨ ਵਾਲੇ ਸੇਵਾ ਮੁਕਤ ਜੱਜ ਐਚ ਐਲ ਰਣਦੇਵ ਨੂੰ ਛੱਬੀ ਸਤੰਬਰ ਨੂੰ ਅਦਾਲਤ 'ਚ ਪੇਸ਼ ਹੋਣ ਲਈ ਲਿਖਿਆ ਹੈ। ਸ਼ਹਾਦਤ ਦੇਣ ਵਾਲੇ ਪਰਿਵਾਰਕ ਮੈਂਬਰ: ਮਾਤਾ ਬਖਸ਼ੀਸ਼ ਕੌਰ ਪੱਡਾ, ਭਾਈ ਜਸਪਾਲ Singh ਪੱਡਾ ਪੁੱਤਰ, ਭਾਈ ਕੁਲਜੀਤ Singh ਢੱਟ ਚਚੇਰਾ ਭਰਾ।
ਮਾਤਾ ਚਰਨ ਕੌਰ ਚਾਲੈਲਾ, ਜਨਵਰੀ ਉੱਨੀ ਸੌ ਇਕਾਨਵੇਂ, ਪਿੰਡ ਚਾਲੈਲਾ, ਜ਼ਿਲ੍ਹਾ ਪਟਿਆਲਾ। ਪੋਹ ਦੇ ਆਹੀ ਦਿਨ ਸਨ, ਸ਼ਹੀਦੀ ਦਿਹਾੜੇ ਚੱਲ ਰਹੇ ਸਨ। ਹੁਣ ਵਾਂਗੂ ਠੰਡ ਵੀ ਜ਼ੋਰਾਂ ਤੇ ਸੀ। ਪੁਲਿਸ ਦੀਆਂ ਭਰੀਆਂ ਗੱਡੀਆਂ ਆਈਆਂ। ਉਹ ਮੇਰੇ ਭਰਾ ਹਰਚੰਦ Singh ਬਾਰੇ ਪੁੱਛਣ ਲੱਗੇ। ਮੇਰੇ ਮਾਂ ਪਿਓ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ ਤੇ ਕਹਿਣ ਲੱਗੇ, ਤੁਹਾਡੇ ਹੱਡਾਂ ਚੋਂ ਕੱਢਣਾ ਵੱਡਾ ਅੱਤਵਾਦੀ। ਕੁਆਰੀਆਂ ਕੁੜੀਆਂ ਦੀ ਵੀ ਮਾਰ ਕੁਟਾਈ ਕੀਤੀ। ਫਿਰ ਮੇਰੀ ਮਾਂ ਤੇ ਮੇਰੀਆਂ ਦੋ ਭੈਣਾਂ ਧੱਕੇ ਨਾਲ ਚੱਕ ਕੇ ਗੱਡੀ ਵਿੱਚ ਸੁੱਟ ਕੇ ਲੈ ਗਏ। ਮੈਂ ਬਿਸ਼ਨੂਪੁਰਾ ਵਿਆਹੀ ਹੋਈ ਸੀ। ਮੈਨੂੰ ਤਾਂ ਮੇਰੇ ਸਹੁਰੇ ਨੇ ਜਾ ਕੇ ਦੱਸਿਆ ਬਈ ਤੇਰੀ ਮਾਂ ਤੇ ਦੋਹਾਂ ਭੈਣਾਂ ਨੂੰ ਪੁਲਿਸ ਚੱਕ ਕੇ ਲੈ ਗਈ। ਹੁਣ ਛੱਡਦੀ ਆਪਾਂ ਨੂੰ ਵੀ ਨਹੀਂ, ਸਾਰੇ ਪਾਸੇ ਚਲੇ ਜਾਓ। ਅਸੀਂ ਵੀ ਘਰ-ਬਾਰ ਛੱਡ ਕੇ ਚਲੇ ਗਏ। ਮਾਤਾ ਦੀ ਬੇਟੀ ਪਰਮਜੀਤ ਕੌਰ ਉਰਫ ਗੋਲਾ ਦੱਸਦੀ ਹੈ। ਮਾਤਾ ਚਰਨ ਕੌਰ ਹੱਥੀਂ ਕਿਰਤ ਕਰਕੇ ਗੁਜ਼ਾਰਾ ਕਰਦੇ ਸਨ। ਮਾਤਾ ਦੇ ਪੇਕੇ ਪਿੰਡ ਕਿਸ਼ਨਗੜ੍ਹ ਗੁੜਥੜੀ ਜ਼ਿਲ੍ਹਾ ਪਟਿਆਲਾ ਵਿੱਚ ਸਨ ਤੇ ਉਹ ਤਿੰਨ ਭੈਣਾਂ ਸਨ। ਉਹਨਾਂ ਦੇ ਪਿਤਾ ਨੇ ਦੂਜਾ ਵਿਆਹ ਕਰਵਾਇਆ ਤਾਂ ਪੰਜ ਮਤੇਰ ਭਰਾਵਾਂ ਈਸ਼ਵਰ Singh, ਕੀਮਤੀ ਲਾਲ ਤੇ ਕ੍ਰਿਸ਼ਨ Singh, ਪਾਲਾ Singh, ਚਰਨ Singh ਨੇ ਜਨਮ ਲਿਆ। ਮਾਤਾ ਚਰਨ ਕੌਰ ਦੀ ਇੱਕ ਭੈਣ ਦਾ ਨਾਂ ਮੀਤੋ ਕੌਰ ਸੀ। ਚਰਨ ਕੌਰ ਦਾ ਵਿਆਹ ਪਿੰਡ ਚਲੈਲਾ ਵਾਸੀ ਮੁਕੰਦ Singh ਨਾਲ ਹੋਇਆ, ਜੋ ਕਿ ਕਿਸਾਨਾਂ ਦੇ ਸੀਰੀ ਰਲ ਕੇ ਤੇ ਦਿਹਾੜੀਆਂ ਕਰਕੇ ਜ਼ਿੰਦਗੀ ਦਾ ਵਕਤ ਕੱਟ ਰਹੇ ਸਨ। ਉਹਨਾਂ ਦੇ ਘਰ ਤਿੰਨ ਧੀਆਂ ਤੇ ਚਾਰ ਪੁੱਤਰਾਂ ਜਸਪਾਲ Singh, ਘੋਲਾ Singh ਸੰਤ, ਪਰਮਜੀਤ Singh, ਹਰਚੰਦ Singh, ਕਰਮਜੀਤ ਕੌਰ, ਭੋਲੀ ਕੌਰ ਤੇ ਪਰਮਜੀਤ ਕੌਰ ਨੇ ਜਨਮ ਲਿਆ। ਮਾਤਾ ਦਾ ਕਸੂਰ। ਜਵਾਨੀ 'ਚ ਪੈਰ ਧਰਦਿਆਂ ਹੀ ਸਿੱਖ ਖਾੜਕੂ ਲਹਿਰ ਹੋਣ ਕਾਰਨ ਹਰਚੰਦ Singh ਨੇ ਸਿੱਖੀ ਸਰੂਪ ਧਾਰਨ ਕਰ ਲਿਆ। ਉਸ ਨੇ ਕਦੇ ਵੀ ਕੇਸਾਂ ਨੂੰ ਕੈਂਚੀ ਨਾ ਲਵਾਈ। ਪੋਚਵੀਂ ਪੱਗ ਉਸ ਦੀ ਸ਼ਖਸੀਅਤ ਨੂੰ ਹੋਰ ਨਿਖੇਰ ਦਿੰਦੀ ਸੀ। ਪਿੰਡ ਦੇ ਹੀ ਸਰਕਾਰੀ ਹਾਈ ਸਕੂਲ ਵਿੱਚੋਂ ਹੀ ਦਸਵੀਂ ਪਾਸ ਕਰਕੇ ਉਸਨੇ ਵਿਆਹ ਸ਼ਾਦੀਆਂ ਤੇ ਹੋਰ ਸਮਾਗਮਾਂ ਵਿੱਚ ਬਹਿਰੇ ਦੇ ਤੌਰ ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਫਿਰ ਉਸ ਦਾ ਰਾਬਤਾ ਬਾਗੀ ਸਿੰਘਾਂ ਨਾਲ ਹੋ ਗਿਆ ਤੇ ਇੱਕ ਦਿਨ ਘਰੋਂ ਗਿਆ, ਫਿਰ ਮੁੜ ਨਾ ਆਇਆ। ਇੰਨਾ ਮੇਰੇ ਯਾਦ ਹੈ ਬਈ ਹਰਚੰਦ ਦੇ ਭਗੌੜਾ ਹੋਣ ਦੇ ਕਾਗਜ਼ ਪੁਲਿਸ ਸਾਡੇ ਬੂਹੇ ਤੇ ਲਾ ਕੇ ਗਈ ਸੀ। ਦੱਸਦੇ ਨੇ ਵੀ ਪਿੰਡ 'ਚ ਤੇ ਹੋਰ ਥਾਈਂ ਵੀ ਲਾਏ ਸਨ। ਪੁਲਿਸ ਤਾਂ ਸੈਂਕੜੇ ਵਾਰ ਘਰ ਆਈ ਸੀ। ਨਿੱਤ ਦਿਨ ਦਾ ਕੰਮ ਸੀ ਆ ਕੇ ਸਾਰੇ ਪਰਿਵਾਰ ਨੂੰ ਕੁੱਟਣਾ ਮਾਰਨਾ। ਹਰਚੰਦ ਨੂੰ ਤਾਂ ਨਾਭੇ ਕੰਨੀ ਲਿਜਾ ਕੇ ਮਾਰ ਦਿੱਤਾ, ਲਾਸ਼ ਨਹੀਂ ਸਾਨੂੰ ਦਿੱਤੀ। ਮਾਤਾ ਦੀ ਬੇਟੀ ਪਰਮਜੀਤ ਕੌਰ ਦੇ ਸ਼ਬਦ।
ਉਹ ਯਾਦ ਕਰਕੇ ਦੱਸਦੇ ਹਨ ਕਿ ਪਿੰਡ ਦੀ ਪੰਚਾਇਤ ਥਾਣੇ ਗਈ। ਪਹਿਲਾਂ ਤਾਂ ਪੁਲਿਸ ਮੁੱਕਰ ਗਈ ਕਿ ਅਸੀਂ ਕਿਸੇ ਨੂੰ ਨਹੀਂ ਲਿਆਂਦਾ। ਫਿਰ ਇੱਕ ਦਿਨ ਕਹਿਣ ਲੱਗੇ ਕਿ ਤਫਤੀਸ਼ ਕਰਕੇ ਛੱਡ ਦਿਆਂਗੇ। ਸੀ ਆਈ ਏ ਸਟਾਫ ਨਾਭਾ 'ਚ ਲਿਜਾ ਕੇ ਭੋਲੀ ਕੌਰ ਤੇ ਮਾਤਾ ਦੀ ਦੂਜੀ ਕੁੜੀ ਦੀ ਵੀ ਕੁੱਟਮਾਰ ਕੀਤੀ, ਮੰਦੇ ਸ਼ਬਦ ਵੀ ਬੋਲੇ। ਪੰਜ ਦਿਨਾਂ ਬਾਅਦ ਦੋਹੇਂ ਭੈਣਾਂ ਨੂੰ ਤਾਂ ਛੱਡ ਦਿੱਤਾ, ਪਰ ਮਾਤਾ ਚਰਨ ਕੌਰ ਬਾਰੇ ਮੁੱਕਰ ਗਏ। ਮਾਂ ਮੇਰੀ ਦਾ ਸੁਭਾਅ ਬਹੁਤ ਨਰਮ ਸੀ, ਵੈਸ਼ਨੋ ਸਨ। ਪਿਓ ਤਾਂ ਮੇਰਾ ਗਰਮ ਸੀ। ਉਸ ਨੇ ਦਿਨ ਰਾਤ ਕੰਮ ਹੀ ਕੀਤਾ। ਉਹਨੂੰ ਬਹੁਤ ਚਿਰ ਨਾ ਛੱਡਿਆ, ਕੁੱਟ ਮਾਰ ਬਹੁਤ ਕਰਦੇ ਰਹੇ। ਫਿਰ ਇੱਕ ਦਿਨ ਪੁਲਿਸ ਦਾ ਸੁਨੇਹਾ ਮਿਲਿਆ ਕਿ ਲੈ ਜਾਓ। ਜਦੋਂ ਜਾ ਕੇ ਵੇਖੀ ਤਾਂ ਲੱਗਦਾ ਨਹੀਂ ਸੀ ਕਿ ਕੋਈ ਸਾਹ ਸੱਤ ਬਾਕੀ ਹੈ। ਇਲਾਜ ਕਰਵਾਉਣ ਜੋਗੀ ਤਾਂ ਛੱਡੀ ਨਹੀਂ ਸੀ। ਕੁਝ ਸਮੇਂ ਮਗਰੋਂ ਘਰੇ ਆ ਕੇ ਪੂਰੇ ਹੋ ਗਏ। ਬਸ ਇਹਨਾਂ ਆਪਣੇ ਹੱਥੀਂ ਚਿਖਾ 'ਚ ਦੇ ਦਿੱਤੀ। ਉਹ ਭਰੀਆਂ ਹੋਈਆਂ ਅੱਖਾਂ ਪੂੰਝਦੀ ਹੈ। ਕਿਤਾਬ ਕੌਰਨਾਮਾ ਖਾੜਕੂ ਸੰਘਰਸ਼ ਦੀਆਂ ਸ਼ਹੀਦ ਬੀਬੀਆਂ ਦੀ ਗਾਥਾ, ਲੇਖਕ ਬਲਜਿੰਦਰ ਸਿੰਘ ਕੋਟਭਾਰਾ, ਭਾਗ ਇੱਕੀਵਾਂ, ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।